ਲਓ ਜੀ, ਪਿੰਡ ਉਗਰਾਹਾਂ ਦੇ ਨੌਜਵਾਨ ਸਰਪੰਚ ਗੁਰਪ੍ਰੀਤ ਸਿੰਘ ਸਿੱਧੂ ਨੇ ਇੱਕ ਹੋਰ ਰਿਕਾਰਡ ਤੋੜ ਕੰਮ ਕੀਤਾ। ਚੌਂਹਠ ਲੱਖ ਰੁਪਏ ਦੀ ਗ੍ਰਾਂਟ ਪਾਸ ਹੋਈ ਆ। ਸੁਣੋ ਪੂਰੀ ਗੱਲਬਾਤ।
ਸਾਹਿਬ ਦੀ ਮੰਗ ਸੀਗੀ, ਸੋ ਚੌਂਹਠ ਲੱਖ ਰੁਪਇਆ, ਚੌਂਹਠ ਲੱਖ ਰੁਪਇਆ ਜਿਹੜਾ ਉਹ ਅੱਜ ਮੈਂ ਗ੍ਰਾਮ ਪੰਚਾਇਤ ਉਗਰਾਹਾਂ ਦੇ ਸਰਪੰਚ, ਨੌਜਵਾਨ ਸਰਪੰਚ ਗੁਰਪ੍ਰੀਤ ਜੀ ਨੂੰ ਦੇ ਰਿਹਾ ਹੈਗਾ। ਇਸ ਚੌਂਹਠ ਲੱਖ ਰੁਪਏ ਦੇ ਨਾਲ ਇਹ ਪਿੰਡ ਦਾ ਖੇਡ ਸਟੇਡੀਅਮ ਬਣਾਉਣਗੇ। ਔਰ ਇਸ ਤੋਂ ਬਿਨਾਂ ਜੇਕਰ ਫੇਰ ਵੀ ਪੈਸਿਆਂ ਦੀ ਘਾਟ ਹੁੰਦੀ ਆ, ਗੱਲ ਚੌਂਹਠ ਲੱਖ ਤੱਕ ਨਹੀਂ ਹੈਗੀ, ਤੇ ਹੋਰ ਵੀ ਪੈਸਿਆਂ ਦੀ ਘਾਟ ਹੁੰਦੀ ਆ, ਉਹ ਵੀ ਪੈਸੇ ਅਸੀਂ ਦੇਵਾਂਗੇ ਤਾਂ ਕਿ ਉਗਰਾਹਾਂ ਪਿੰਡ ਦਾ ਜਿਹੜਾ ਸਟੇਡੀਅਮ ਆ, ਉਹਦੀ ਗੂੰਜ ਜਿਹੜੀ ਆ ਦਿੜਬੇ ਜਿਹੜੀ ਪੂਰੇ ਪੰਜਾਬ 'ਚ ਪੈਣੀ ਚਾਹੀਦੀ ਆ। ਇੰਨਾ ਸ਼ਾਨਦਾਰ ਸਟੇਡੀਅਮ ਬਣਨਾ ਚਾਹੀਦਾ।
ਲਓ ਜੀ, ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਜ਼ਬਾਨੋਂ ਤੁਸੀਂ ਸੁਣੀ ਲਿਆ ਕਿ ਗੱਲ ਚੌਂਹਠ ਲੱਖ ਰੁਪਏ ਤੇ ਖਤਮ ਨਹੀਂ ਹੋਈ, ਇੱਥੋਂ ਸ਼ੁਰੂ ਹੀ ਹੋਈ ਆ। ਜਿਵੇਂ ਕਿ ਅੱਗੇ ਅੱਗੇ ਕੰਮ ਹੁੰਦੇ ਰਹਿਣਗੇ, ਅਸੀਂ ਨਾਲ ਆ ਤੁਹਾਡੇ, ਹਰਪਾਲ ਸਿੰਘ ਚੀਮਾ ਜੀ ਨੇ ਕਿਹਾ। ਬਾਕੀ ਜੋ ਜੋ ਵੀ ਪਿੰਡ 'ਚ ਸਰਪੰਚ ਸਾਹਿਬ ਦੁਆਰਾ ਕੰਮ ਕੀਤੇ ਜਾ ਰਹੇ ਨੇ, ਉਹਨਾਂ ਨੂੰ ਦੇਖਦੇ ਹੋਏ ਸ਼ਾਬਾਸ਼ੀ ਦਿੱਤੀ ਕਿ ਸਰਪੰਚ ਹੋਵੇ ਤਾਂ ਇਦਾਂ ਦਾ ਹੋਵੇ। ਨੌਜਵਾਨ ਨੇ ਜੋ ਗੱਲਾਂ ਕਹੀਆਂ ਸੀ, ਉਹ ਹੋ ਰਹੀਆਂ ਨੇ। ਹਲੇ ਟਾਈਮ ਕੁਝ ਵੀ ਨਹੀਂ ਹੋਇਆ, ਸਾਰੀ ਸਰਪੰਚੀ ਪਈ ਆ। ਤੇ ਦੂਜੀ ਗੱਲ, ਕੱਲਾ ਕੱਲਾ ਰੁਪਈਆ, ਕੱਲਾ ਕੱਲਾ ਹਿਸਾਬ ਸੋਸ਼ਲ ਮੀਡੀਆ ਦੁਆਰਾ ਦੱਸਿਆ ਜਾ ਰਿਹਾ ਸਾਰੇ ਪਿੰਡ ਨੂੰ। ਐਦਾਂ ਹੀ ਸਾਥ ਬਣਾਈ ਰੱਖੋ, ਕੰਮ ਹੁੰਦੇ ਰਹਿਣੇ ਆ। ਬਾਕੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਸਰਪੰਚ ਸਾਹਿਬ ਵੱਲੋਂ ਤੇ ਸਾਰੇ ਪਿੰਡ ਵੱਲੋਂ ਤਹਿ ਦਿਲੋਂ ਧੰਨਵਾਦ।